ਕਿਸੇ ਨਾਲ ਠੱਗੀ ਮਾਰਨੀ, ਬੇਈਮਾਨੀ ਕਰਨੀ, ਠੀਕ ਹੈ ਜੀ, ਕੁਛ ਨਾਲ ਨਹੀਂ ਜਾਣਾ ਮਿੱਤਰੋ। ਆਪਾਂ ਨੂੰ ਕਈ ਦਿਨ ਹੋ ਗਏ, ਹੁਣ ਤਾਂ ਖਬਰਾਂ ਤੁਹਾਡੇ ਕੋਲ ਸਾਰਿਆਂ ਕੋਲੇ ਪਹੁੰਚ ਗਈਆਂ ਉਹ ਵੀ ਜਿਹੜਾ ਪਰਲ ਕੰਪਨੀ ਦਾ ਨਿਰਮਲ ਸਿੰਘ ਭੰਗੂ ਸੀਗਾ, ਵੀ ਉਸ ਬੰਦੇ ਨੇ ਕਿੰਨਾ ਵੱਡਾ ਜਿਹੜਾ ਮਤਲਬ ਦੇਖ ਲਓ ਵੀ ਧੋਖਾ ਕੀਤਾ ਲੋਕਾਂ ਦੇ ਨਾਲ, ਠੀਕ ਹੈ ਜੀ। 4500 ਕਰੋੜ ਰੁਪਈਆ ਉਹਨੇ ਲੋਕਾਂ ਦਾ ਖਾਧਾ, ਠੀਕ ਹੈ ਜੀ, ਠੱਗੀ ਮਾਰੀ ਲੋਕਾਂ ਨਾਲ, ਕਿਉਂਕਿ ਉਹਦੀ ਨੀਅਤ ਹੀ ਠੱਗੀ ਮਾਰਨ ਦੀ ਸੀਗੀ। ਤੇ ਆਪ ਤਾਂ ਉਹ ਮਰ ਗਿਆ ਤੇ ਜਿਉਂਦੇ ਲੋਕਾਂ ਨੂੰ ਵੀ ਮਾਰ ਗਿਆ, ਕਿਉਂਕਿ ਜਿਨ੍ਹਾਂ ਨੂੰ ਹੁਣ ਆਸ ਸੀ ਵੀ ਸਾਡਾ ਪੈਸਾ ਵਾਪਸ ਹੋਊਗਾ ਜਾਂ ਸਾਡਾ ਪੈਸਾ ਲਾਇਆ ਹੋਇਆ ਕੰਪਨੀ 'ਚ। ਚਲੋ ਲੋਕਾਂ ਦਾ ਤਾਂ ਉਹ 'ਚ ਕੋਈ ਕਸੂਰ ਨਹੀਂ, ਕਿਉਂਕਿ ਉਹ ਗੁੰਮਰਾਹ ਹੀ ਇਸ ਤਰ੍ਹਾਂ ਕਰਦੇ ਨੇ। ਉਹਨਾਂ ਦੀਆਂ ਜਿਹੜੀਆਂ ਥੱਲੇ ਮੈਡਮਾਂ ਇਸ ਤਰ੍ਹਾਂ ਰੱਖੀਆਂ ਹੁੰਦੀਆਂ ਨੇ ਦਫ਼ਤਰਾਂ ਦੇ ਵਿੱਚ ਵੀ ਉਹ ਲੋਕਾਂ ਨੂੰ ਗਿਆਨ ਨੂੰ ਭਰਮਾਉਂਦੇ ਨੇ, ਠੀਕ ਹੈ ਜੀ, ਤੇ ਝਾਂਸੇ 'ਚ ਲੈ ਕੇ ਚਲੋ ਲੋਕਾਂ ਨੂੰ ਠੱਗਦੇ ਨੇ ਉਹ। ਚਲੋ ਗਲਤੀ ਲੋਕਾਂ ਦੀ ਹੈ, ਲੋਕਾਂ ਦੀ ਵੀ ਹੈਗੀ ਵੀ ਆਪਾਂ ਉਹਨਾਂ ਦੀਆਂ ਗੱਲਾਂ 'ਚ ਆ ਕੇ ਆਪਾਂ ਜਲਦੀ ਅਮੀਰ ਹੋਣ ਦੇ ਚੱਕਰ ਦੇ ਵਿੱਚ ਪੈਸਾ ਲਾਉਂਦੇ ਹਾਂ ਇਹ ਕੰਪਨੀਆਂ 'ਚ। ਤੇ ਆਪਾਂ ਨੂੰ ਹੁਣ ਇੱਥੋਂ ਇਹ ਸਿੱਖ ਲੈਣਾ ਚਾਹੀਦਾ ਵੀ ਇੱਕ ਤਾਂ ਇਹੋ ਜਿਹੀਆਂ ਕੰਪਨੀਆਂ 'ਚ ਪੈਸਾ ਨਾ ਲਾਓ, ਬਈ ਲਾਲਚ ਨਾ ਕਰੋ, ਜਲਦੀ ਅਮੀਰ ਹੋਣ ਵਾਲੇ ਚੱਕਰ 'ਚ ਨਾ ਪਵੋ। ਦੂਸਰਾ ਯਾਰ ਉਸ ਬੰਦੇ ਤੋਂ ਇੱਕ ਦੇਖੋ ਵੀ ਆਪਾਂ ਨੂੰ ਇਹ ਸਿੱਖਿਆ ਤਾਂ ਮਿਲਦੀ ਆ ਨਾ ਬਈ ਉਹ ਇੰਨਾ ਕੁਛ ਕਰਕੇ ਕੀ ਲੈ ਗਿਆ ਨਾਲ, ਠੀਕ ਹੈ ਜੀ, ਖਾਲੀ ਹੱਥ ਹੀ ਗਿਆ ਨਾ। ਪਹਿਲਾਂ ਤਾਂ ਹੁਣ ਜੇਲ੍ਹ 'ਚ ਉਹ ਮਤਲਬ ਕਾਫੀ ਟਾਈਮ ਤੋਂ ਸੀਗਾ, ਤੇ ਬਾਕੀ ਚਲੋ ਉਹ ਤਾਂ ਕਿਸੇ ਨਾਲ ਵੀ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ, ਪਰ ਪਹਿਲਾਂ ਉਹਦਾ ਕੁਛ ਸਮਾਂ ਪਹਿਲਾਂ ਉਹਦਾ ਜਿਹੜਾ ਬੇਟਾ ਸੀ ਉਹ ਵੀ ਕਹਿੰਦੇ ਐਕਸੀਡੈਂਟ 'ਚ ਮਾਰਿਆ ਗਿਆ। ਤੇ ਕੀ ਉਹਨੇ ਉਸ ਪੈਸੇ ਤੋਂ, ਹੋ ਸਕਦਾ ਉਹ ਜਿਹੜੀ ਪਹਿਲਾਂ ਜ਼ਿੰਦਗੀ ਜਿਉਂਦਾ ਸੀਗਾ, ਜਿਵੇਂ ਦੱਸ ਰਹੇ ਨੇ ਵੀ ਉਹ ਇੱਕ ਦੁੱਧ ਦਾ ਕੰਮ ਕਰਦਾ ਸੀਗਾ, ਜੇ ਉਹ ਉਸੇ ਕੰਮ ਨੂੰ ਹੀ ਆਪਦੇ ਨੂੰ ਇੱਕ ਨੰਬਰ ਦੇ ਵਿੱਚ ਅੱਗੇ ਵਧਾਉਂਦਾ ਹੌਲੀ ਹੌਲੀ, ਹੋ ਸਕਦਾ ਅੱਜ ਉਹ ਆਪਦੀ ਵਧੀਆ ਜ਼ਿੰਦਗੀ ਜਿਉਂ ਰਿਹਾ ਹੁੰਦਾ, ਠੀਕ ਹੈ ਜੀ, ਗਾਹਾਂ ਉਹਦਾ ਪਰਿਵਾਰ ਵਧਿਆ ਫੁੱਲਿਆ ਹੁੰਦਾ ਤੇ ਉਹ ਵਧੀਆ ਜ਼ਿੰਦਗੀ ਬਤੀਤ ਕਰਦਾ ਸਮਾਜ ਦੇ ਵਿੱਚ। ਪਰ ਉਹ ਬੰਦਾ ਦਾ ਦਿਮਾਗ ਪੁੱਠੇ ਪਾਸੇ ਚੱਲ ਗਿਆ, ਪੁੱਠੇ ਪਾਸੇ ਵੀ ਇੰਨਾ ਚੱਲ ਗਿਆ ਕਿ ਦੇਖੋ ਉਹਨੇ ਕਿੰਨਾ ਵੱਡਾ ਜਿਹੜਾ ਮਤਲਬ ਫਰਾਡ ਕੀਤਾ ਲੋਕਾਂ ਨਾਲ। ਪਰਲ ਕੰਪਨੀ ਦਾ ਇੱਕ ਕਿੰਨਾ ਨਾਂ ਰਿਹਾ, ਤੇ ਪਹਿਲਾਂ ਪਹਿਲਾਂ ਸ਼ੁਰੂ 'ਚ ਲੋਕਾਂ ਨੂੰ ਪੈਸੇ ਮਿਲ ਗਏ ਹੋਣਗੇ ਤੇ ਮਗਰੋਂ ਜਾ ਕੇ ਫਿਰ ਬਹੁਤ ਲੋਕ ਉਹਦੇ ਲੋ ਵੀ ਹਲੇ ਪੱਟੇ ਤਾਬ ਨਹੀਂ ਆਉਣੇ ਬਹੁਤ ਟਾਈਮ ਲੋਕ, ਕਿਉਂਕਿ ਪਤਾ ਨਹੀਂ ਕਿੰਨਾ ਕਿੰਨਾ ਰੁਪਈਆ ਲੋਕਾਂ ਨੇ ਉਹ 'ਚ ਲਾਇਆ ਹੋਇਆ ਸੀਗਾ। ਤੇ ਪੈਸਾ ਤਾਂ ਨਹੀਂ ਉਹ ਹੁਣ ਮਿਲਦਾ, ਜੇ ਕਹੀਏ ਲੋਕਾਂ ਨੂੰ ਆਸ ਹੋਊ, ਇਹੋ ਜਿਹਾ ਪੈਸਾ ਜਿਹੜਾ ਹੁੰਦਾ ਉਹ ਕੀ ਮਿਲਣਾ, ਠੀਕ ਹੈ ਜੀ। ਤੇ ਪਰ ਆਪਾਂ ਨੂੰ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਆ ਵੀ ਯਾਰ ਆਪਦਾ ਹੱਕ ਦਾ ਕਮਾਉਣਾ ਕਮਾਓ, ਵੀ ਇਸ ਤਰ੍ਹਾਂ ਜਿਹੜੀ ਠੱਗੀ ਠੋਰੀ ਮਾਰਨੀ ਕਿਸੇ ਨਾਲ ਦੂਜੇ ਨਾਲ, ਹੈ ਨਾ, ਵੀ ਕੁਛ ਨਾਲ ਨਹੀਂ ਜਾਣਾ ਮਿੱਤਰੋ। ਇੱਥੇ ਆਪਦੀ ਵਧੀਆ ਜ਼ਿੰਦਗੀ ਜਿਹੜੀ ਆ ਉਹ ਖੁਸ਼ ਹੋ ਕੇ ਬਤੀਤ ਕਰੋ, ਇੱਕ ਦੂਸਰੇ ਨਾਲ ਰਲ ਮਿਲ ਕੇ ਰਹੋ। ਤੇ ਇਹੀ ਆ। ਤੇ ਮੈਂ ਕਈ ਦਿਨਾਂ ਦਾ ਖਬਰਾਂ ਆਪਾਂ ਤੇ ਸੁਣ ਹੀ ਰਹੇ ਸੀਗੇ, ਅਖਬਾਰ ਦੇ ਵਿੱਚ ਵੀ ਆਇਆ, ਤੇ ਮੈਂ ਕਿਹਾ ਯਾਰ ਜ਼ਰੂਰ ਵੀ ਆਪਣਾ ਇਹਦੇ ਤੇ ਇੱਕ ਇਹ ਵੀਡੀਓ ਬਣਾਉਣੀ ਚਾਹੀਦੀ ਆਪਾਂ ਨੂੰ ਬਈ, ਤਾਂ ਕਿ ਨਿਰਮਲ ਸਿੰਘ ਭੰਗੂ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਆਪਣੇ ਸਮਾਜ ਵਿੱਚ ਇਸ ਤਰ੍ਹਾਂ ਹੀ ਲੋਕਾਂ ਨੂੰ ਠੱਗਣ ਦੀ ਤਾਕ 'ਚ ਜਿਹੜੇ ਲੋਕ ਬੈਠੇ ਰਹਿੰਦੇ ਆ, ਵੀ ਉਹਨਾਂ ਤੋਂ ਬਚੋ ਭਰਾਵੋ। ਮਤਲਬ ਵੀ ਕਦੇ ਵੀ ਲਾਲਚ 'ਚ ਨਾ ਆਵੋ ਵੀ ਸਾਡੇ ਪੈਸੇ ਜਲਦੀ ਦੁੱਗਣੇ ਹੋ ਜਾਣਗੇ। ਦੁੱਗਣੇ ਦੇ ਚੱਕਰ 'ਚ ਆਪਾਂ ਨੂੰ ਬਹੁਤ ਲੋਕ ਠੱਗਦੇ ਨੇ, ਸੋ ਜ਼ਰੂਰ ਧਿਆਨ ਰੱਖੋ।